ਸਤਿ ਸ਼੍ਰੀ ਅਕਾਲ ਦੋਸਤੋ, RaulaPunjab ਨਾਲ ਤੁਸੀਂ ਸੁਣ ਰਹੇ ਹੋ ਪੰਜਾਬ ਦੀ ਵੱਡੀ ਖਬਰ। ਪੰਜਾਬ ਦੇ ਮਸ਼ਹੂਰ ਪਾਦਰੀ paster baljinder singh ਨੂੰ ਮੋਹਾਲੀ ਦੀ ਅਦਾਲਤ ਨੇ ਉਮਰ ਕੈਦ ਦੀ ਸਜ਼ਾ ਸੁਣਾਈ ਏ। ਦੋ ਹਜ਼ਾਰ ਅਠਾਰਾਂ ਦੇ ਇੱਕ ਮਹਿਲਾ ਨਾਲ ਦੁਰਵਿਵਹਾਰ ਦੇ ਮਾਮਲੇ 'ਚ ਅਦਾਲਤ ਨੇ ਇਹ ਕਰੜਾ ਫੈਸਲਾ ਦਿੱਤਾ। ਇਹ ਕੇਸ ਰੇਅਰ ਆਫ ਰੇਅਰੈਸਟ ਮੰਨਿਆ ਗਿਆ, ਜਿਸ ਵਿੱਚ ਬਜਿੰਦਰ ਸਿੰਘ ਨੇ ਲੋਕਾਂ ਦੀ ਆਸਥਾ ਨਾਲ ਖਿਲਵਾੜ ਕਰਕੇ ਇੱਕ ਮਹਿਲਾ ਨਾਲ ਅਪਮਾਨਜਨਕ ਵਿਵਹਾਰ ਕੀਤਾ। ਹੁਣ ਉਹ ਆਪਣੀ ਆਖਰੀ ਸਾਹ ਤੱਕ ਜੇਲ੍ਹ 'ਚ ਰਹੇਗਾ। ਫੈਸਲੇ ਤੋਂ ਬਾਅਦ ਪੀੜਤ ਪਰਿਵਾਰ ਨੇ ਅਦਾਲਤ ਦਾ ਧੰਨਵਾਦ ਕੀਤਾ। ਦੂਜੇ ਪਾਸੇ ਯਿਸੂ ਯਿਸੂ ਕਰਕੇ ਲੋਕਾਂ ਨੂੰ ਠੱਗਣ ਵਾਲਾ ਬਜਿੰਦਰ ਹੁਣ ਪੂਰੀ ਜ਼ਿੰਦਗੀ ਲਈ ਕੈਦ 'ਚ ਰਹੇਗਾ। ਹਾਲ ਹੀ ਵਿੱਚ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਵਿੱਚ ਬਜਿੰਦਰ ਸਿੰਘ ਇੱਕ ਔਰਤ ਨੂੰ ਅਤੇ ਉਸ ਦੇ ਭਰਾ ਨੂੰ ਕੁੱਟਦਾ ਹੋਇਆ ਨਜ਼ਰ ਆਇਆ। ਬਾਅਦ 'ਚ ਉਸ ਨੇ ਦਾਅਵਾ ਕੀਤਾ ਕਿ ਇਹ ਵੀਡੀਓ ਟੈਕਨੋਲਿਕ ਦੁਆਰਾ ਬਣਾਈ ਗਈ ਹੈ। ਦੋ ਹਜ਼ਾਰ ਅਠਾਰਾਂ 'ਚ ਬਜਿੰਦਰ ਨੂੰ ਬਲਾਤਕਾਰ ਦੇ ਕੇਸ 'ਚ ਗ੍ਰਿਫਤਾਰ ਕੀਤਾ ਗਿਆ ਸੀ, ਪਰ ਆਪਣੇ ਰਾਜਨੀਤਿਕ ਅਤੇ ਸ਼ਕਤੀਸ਼ਾਲੀ ਸੰਪਰਕਾਂ ਕਾਰਨ ਉਹ ਜ਼ਮਾਨਤ 'ਤੇ ਛੁੱਟ ਗਿਆ। ਹਾਲਾਂਕਿ ਇਸ ਵਾਰ ਅਦਾਲਤ ਨੇ ਇੱਕ ਕੜਾ ਫੈਸਲਾ ਲਿਆ, ਉਹ ਕੇਵਲ ਇੱਕ ਕਾਨੂੰਨੀ ਜਿੱਤ ਨਹੀਂ, ਸਗੋਂ ਧਾਰਮਿਕ ਠੱਗੀ ਨੂੰ ਬੇਨਕਾਬ ਕਰਨ ਵਾਲਾ ਇੱਕ ਵੱਡਾ ਫੈਸਲਾ ਹੈ। ਇਸ ਤੋਂ ਪਹਿਲਾਂ ਦੋ ਹਜ਼ਾਰ ਬਾਰਾਂ 'ਚ ਬਜਿੰਦਰ ਸਿੰਘ ਇੱਕ ਕਤਲ ਦੇ ਮਾਮਲੇ 'ਚ ਸਜ਼ਾ ਕੱਟ ਚੁੱਕਾ ਹੈ। ਜੇਲ੍ਹ ਤੋਂ ਨਿਕਲਣ ਤੋਂ ਬਾਅਦ ਉਹ ਆਪਣੇ ਆਪ ਨੂੰ ਧਾਰਮਿਕ ਗੁਰੂ ਦੱਸਣ ਲੱਗ ਪਿਆ। ਪੰਜਾਬ ਵਿੱਚ ਇਸ ਦੇ ਵੀਹ ਪੱਚੀ ਚਰਚ ਹਨ, ਜਦਕਿ ਵਿਦੇਸ਼ਾਂ ਵਿੱਚ ਬੱਤੀ ਤੋਂ ਵੱਧ ਚਰਚਾਂ ਉੱਤੇ ਇਸ ਦਾ ਕੰਟਰੋਲ ਹੈ। ਚੰਡੀਗੜ੍ਹ 'ਚ ਆਪਣਾ ਪਹਿਲਾ ਚਰਚ ਖੋਲ੍ਹਣ ਤੋਂ ਬਾਅਦ ਇਹ ਯੂਟਿਊਬ 'ਤੇ ਚਮਤਕਾਰ ਦਿਖਾ ਕੇ ਲੋਕਾਂ ਨੂੰ ਵੱਸ ਵਿੱਚ ਕਰ ਲੈਂਦਾ ਸੀ। ਤਿੰਨ ਮਿਲੀਅਨ ਤੋਂ ਵੱਧ ਲੋਕ ਇਸ ਦੇ ਯੂਟਿਊਬ ਚੈਨਲ ਨਾਲ ਜੁੜੇ ਹੋਏ ਸਨ ਤੇ ਉਹ ਉਹਨਾਂ ਦੀ ਭਾਵਨਾਵਾਂ ਨਾਲ ਖੇਡ ਕੇ ਆਪਣਾ ਧੰਦਾ ਚਮਕਾਉਂਦਾ ਰਿਹਾ। ਬਜਿੰਦਰ ਸਿੰਘ ਲੋਕਾਂ ਦਾ ਧਰਮ ਪਰਿਵਰਤਨ ਕਰਵਾਉਂਦਾ ਕਰਵਾਉਂਦਾ ਤੇ ਸਗੋਂ ਪੈਸਿਆਂ ਦੀ ਲਾਲਚ ਦੇ ਕੇ ਆਪਣੀ ਸ਼ਕਤੀ ਨੂੰ ਹੋਰ ਵਧਾਉਂਦਾ ਸੀ। ਜੋ ਵੀ ਇਸ ਦੇ ਖਿਲਾਫ ਬੋਲਦਾ, ਉਸ ਉੱਤੇ ਹੀ ਮਾਮਲੇ ਦਰਜ ਕਰਵਾ ਦਿੰਦਾ। ਦੋ ਹਜ਼ਾਰ ਅਠਾਰਾਂ ਵਿੱਚ ਪੀੜਤ ਪਰਿਵਾਰ ਨੇ ਦੱਸਿਆ ਕਿ ਉਹਨਾਂ ਨੂੰ ਪੰਜ ਕਰੋੜ ਰੁਪਏ ਦੀ ਪੇਸ਼ਕਸ਼ ਕੀਤੀ ਗਈ ਸੀ, ਪਰ ਜਦੋਂ ਉਹ ਨਾ ਮੰਨੇ ਤਾਂ ਉਹਨਾਂ ਉੱਤੇ ਜ਼ਬਰਦਸਤੀ ਐਫ ਆਈ ਆਰ ਦਰਜ ਕਰਵਾ ਦਿੱਤੀ। ਬਜਿੰਦਰ ਸਿੰਘ ਆਪਣੇ ਚਮਤਕਾਰ ਦੇ ਨਾਂ 'ਤੇ ਲੋਕਾਂ ਨੂੰ ਠੱਗਦਾ ਸੀ। ਉਹ ਹੱਥ ਲਾਉਂਦਾ ਤੇ ਲੋਕਾਂ ਨੂੰ ਕਰੰਟ ਲੱਗਣ ਦਾ ਨਾਟਕ ਕਰਵਾਉਂਦਾ। ਸਵਾਲ ਇਹ ਹੈ ਕਿ ਲੋਕ ਅਜੇ ਵੀ ਇੱਕ ਇਹਨਾਂ ਠੱਗਾਂ 'ਤੇ ਵਿਸ਼ਵਾਸ ਕਰ ਲੈਂਦੇ ਹਨ। ਇਸ ਦਾ ਇੱਕ ਵੱਡਾ ਕਾਰਨ ਪੰਜਾਬ ਦੇ ਕੁਝ ਸੈਲੀਬ੍ਰਿਟੀ ਵੀ ਹਨ, ਜੋ ਪਾਸਟਰ ਦੇ ਸਮਾਗਮ 'ਚ ਸ਼ਿਰਕਤ ਕਰਦੇ ਅਤੇ ਉਸ ਨੂੰ ਭਗਵਾਨ ਜਿਹਾ ਦੱਸਦੇ। ਇਹਨਾਂ ਹੀ ਹਸਤੀਆਂ ਦੀ ਵਜ੍ਹਾ ਨਾਲ ਗਰੀਬ ਤੇ ਮਾਸੂਮ ਲੋਕ ਅਜੇ ਵੀ ਠੱਗੇ ਜਾਂਦੇ ਹਨ। ਮੋਹਾਲੀ ਕੋਰਟ ਵੱਲੋਂ ਲਿਆ ਗਿਆ ਇਹ ਫੈਸਲਾ ਇੱਕ ਵੱਡੀ ਮਿਸਾਲ ਹੈ। ਲੋਕਾਂ ਦੀ ਆਸਥਾ ਨਾਲ ਖੇਡਣ ਵਾਲਿਆਂ ਉੱਤੇ ਨਕੇਲ ਪਾਉਣੀ ਬਹੁਤ ਜ਼ਰੂਰੀ ਹੈ। ਆਖਿਰ ਵਿੱਚ ਇਹ ਯਾਦ ਰੱਖਣਾ ਚਾਹੀਦਾ ਕਿ ਧਰਮ ਉਹੀ ਜਿਸ ਵਿੱਚ ਤੁਸੀਂ ਪੈਦਾ ਹੋਏ ਹੋ, ਮਾਂ-ਬਾਪ ਉਹੀ ਜੋ ਤੁਹਾਡੇ ਆਪਣੇ ਹਨ ਅਤੇ ਦੇਸ਼ ਉਹੀ ਜਿਸ ਵਿੱਚ ਤੁਸੀਂ ਜਨਮ ਲਿਆ। ਇਹ ਸੀ ਅੱਜ ਦੀ ਵੱਡੀ ਖਬਰ। ਤੁਸੀਂ ਦੇਖ ਰਹੇ ਹੋ RaulaPunjab, ਜਿੱਥੇ ਤੁਸੀਂ ਹਰ ਵੱਡੀ ਤੇ ਤਾਜ਼ਾ ਖਬਰ ਸਭ ਤੋਂ ਪਹਿਲਾਂ ਸੁਣਦੇ ਹੋ। ਆਪਣੀ ਰਾਏ ਸਾਨੂੰ ਕਮੈਂਟ ਕਰਕੇ ਦੱਸੋ ਅਤੇ ਹੋਰ ਤਾਜ਼ਾ ਖਬਰਾਂ ਲਈ ਸਾਡੇ ਨਾਲ ਜੁੜੇ ਰਹੋ। ਸਤਿ ਸ਼੍ਰੀ ਅਕਾਲ ਦੋਸਤੋ।